ਹੈਲੋ ਜੀ, ਸਤਿ ਸ਼੍ਰੀ ਅਕਾਲ। ਆਪਣੇ YouTube channel ਤੇ ਤੁਹਾਡਾ ਸਵਾਗਤ ਹੈ। ਤੇ ਵਲੌਗ ਸਟਾਰਟ ਕਰਨ ਲੱਗੇ ਹਾਂ ਕਈ ਦਿਨਾਂ ਬਾਅਦ। ਕਈ ਵਾਰੀ ਨਾ ਬਸ ਸਾਨੂੰ ਟਾਈਮ ਹੀ ਬਹੁਤ ਘੱਟ ਲੱਗਦਾ। ਅਸੀਂ ਹਰ ਵਲੌਗ ਦੇ ਵਿੱਚ ਕਹਿ ਦਿੰਦੇ ਹਾਂ ਕਿ ਵਲੌਗ ਬਣਾਵਾਂਗੇ, ਅਸੀਂ ਰੋਜ਼ ਪਾਵਾਂਗੇ, ਰੋਜ਼ ਵਲੌਗ ਪਾਵਾਂਗੇ, ਹਨਾ, ਲੇਕਿਨ ਫਿਰ ਵੀ ਟਾਈਮ ਨਹੀਂ ਲੱਗਦਾ ਹੈਗਾ। ਕਹਿ ਤਾਂ ਜ਼ਰੂਰ ਦਿੰਦੇ ਹਾਂ ਪਰ ਟਾਈਮ ਨਹੀਂ ਲੱਗਦਾ, ਕਿਉਂਕਿ ਹੁਣ ਘਰੇ ਮਿਸਤਰੀ ਵੀ ਲੱਗ ਰਹੇ ਨੇ, ਹਨਾ, ਢਾਹ ਢਵਾਈਆ ਕਰੀ ਜਾਂਦੇ ਹੈਗੇ, ਉਸ ਕਰਕੇ ਟਾਈਮ ਜਿਹਾ ਨਹੀਂ ਲੱਗਦਾ ਹੈਗਾ। ਬਸ ਸਾਰਾ ਦਿਨ ਚਾਹ ਪਾਣੀ ਦਾ ਹੀ ਚੱਲੀ ਜਾਂਦਾ ਅਤੇ ਰੋਟੀ ਰੂਟੀ ਦਾ ਹੋ ਜਾਂਦਾ ਨਾਲ ਦੁਪਹਿਰੇ, ਹੈ ਨਾ, ਮਿਸਤਰੀ ਨੂੰ ਰੋਟੀ ਬਣਾਉਣੀ। ਅਤੇ ਹੁਣ ਆਪਾਂ ਬਸ ਫ੍ਰੀ ਹੋ ਕੇ ਹਜੇ ਦੁਕਾਨ 'ਤੇ ਆਏ ਹਾਂ ਅਤੇ ਹੁਣ ਬੈਠੇ ਸੀ, ਔਡਰ ਆਏ ਨੇ ਕਈ,
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਨ ਮਕਸਦ ਪਤਾ ਕੀ ਆ?
ਸਮਾਨ ਉਤਾਰ ਰਹੇ ਨੇ।
ਮੇਨ ਮਕਸਦ ਬਲੌਗ ਬਣਾਉਣ ਦਾ ਇਹ ਸੀਗਾ ਵੀ ਅਸੀਂ ਕਿਉਂ ਨਹੀਂ ਬਣਾਇਆ ਹਨਾ। ਸਾਡਾ ਨਾ ਜੀ ਅੱਕ ਗਿਆ ਸੀ, ਪਹਿਲਾਂ ਹੀ ਚਾਰ ਸਾਲ ਹੋ ਗਏ ਸੀਗੇ। ਇੱਕ ਇਹ ਮੋਨੋਟਾਈਜੇਸ਼ਨ ਵਾਲੀ ਜਿਹੜੀ ਆਪਸ਼ਨ ਭੱਜ ਗਈ ਸੀ, ਉਹਦੇ ਕਰਕੇ ਸਾਡਾ ਜਮਾਂ ਹੀ ਜੀ ਅੱਕ ਗਿਆ ਸੀ। ਇੰਨੀ ਮਿਹਨਤ ਕਰੀ, ਇੰਨਾ ਉਹ ਹੋ ਗਿਆ, ਉਸ ਕਰਕੇ ਅਸੀਂ ਬਲੌਗ ਹੀ ਨਹੀਂ ਬਣਾਇਆ। ਇਹ ਆਪਸ਼ਨ ਦੁਬਾਰਾ ਆ ਗਈ, ਵੀਹ ਬਾਈ ਦਿਨ ਦਾ ਸਮਾਂ ਦਿੱਤਾ ਸੀ, ਕੱਲ੍ਹ ਆਪਸ਼ਨ ਆ ਗਈ ਆ। ਤੁਸੀਂ ਵੀ ਕਮੈਂਟਾਂ 'ਚ ਵਧਾਈਆਂ ਦੇ ਦਿਓ ਸਾਨੂੰ। ਅਤੇ ਹੁਣ ਅਸੀਂ ਆਪ ਉਹ ਛੇੜਿਆ ਨਹੀਂ ਹੈਗਾ, ਉੱਦਾਂ ਹੀ ਪਈ ਆ ਆਪਸ਼ਨ ਉਹ, ਅਸੀਂ ਛੇੜਿਆ ਨਹੀਂ ਹੈਗਾ।
ਹਜੇ ਉਹ ਕਿਹੜਾ ਅਪਲਾਈ ਹੋ ਗਿਆ, ਹੁਣ ਅਪਲਾਈ ਨਹੀਂ ਹੋ ਰਿਹਾ।
ਚਲੋ ਚਾਂਸ ਤਾਂ ਹੈਗੇ ਆ ਨਾ, ਆਪਸ਼ਨ ਤਾਂ ਆ ਗਈ ਅਪਲਾਈ ਦੀ, ਉਹ ਤੁਹਾਡੇ ਪਿਆਰ ਨਾਲ ਆਈ ਆ, ਕਿਉਂਕਿ ਆਪਾਂ ਬਲੌਗ ਤਾਂ ਬਣਾਇਆ ਨਹੀਂ, ਬਲੌਗ ਦੀ ਰੀਚ ਤਾਂ ਆਪਣੀ ਬਹੁਤ ਡਾਊਨ ਚਲੀ ਗਈ ਸੀ। ਅਤੇ ਜਿਹੜਾ ਆਪਾਂ ਲਾਈਵ ਹੁੰਦੇ ਹੁੰਦੇ ਆ, ਉਹਦੇ ਵਿੱਚ ਤੁਸੀਂ ਇੰਨਾ ਪਿਆਰ ਕਰਦੇ ਹੋ, ਉਹਦੇ ਨਾਲ ਆਪਣੇ ਵਿਊ ਜਿਹੜੇ ਆ ਰੀਚ ਘਟੀ ਨਹੀਂ ਜ਼ਿਆਦਾ ਜ਼ਿਆਦਾ, ਅਤੇ ਉਹਦੇ ਨਾਲ ਆਪਣੀ ਅਪਲਾਈ ਦੀ ਆਪਸ਼ਨ ਆ ਗਈ। ਅਤੇ ਇਸ ਕਰਕੇ ਅਸੀਂ ਵਧਾਈ ਦੇ ਪਾਤਰ ਹਾਂ, ਵਧਾਈਆਂ ਤੁਸੀਂ ਦੇ ਸਕਦੇ ਹੋ ਆਪਾਂ ਨੂੰ। ਅਤੇ ਹੁਣ ਆਪਾਂ ਦੁਕਾਨ 'ਤੇ ਬੈਠੇ ਸੀ, ਆਪਾਂ ਇਸ ਵੇਲੇ ਰੋਜ਼ ਬਹਿੰਦੇ ਹਾਂ ਦੁਕਾਨ 'ਤੇ, ਜ਼ਿਆਦਾਤਰ ਦੋਨੇ ਬੈਠੇ ਹੁੰਦੇ ਹਾਂ ਅਸੀਂ, ਅਤੇ ਦਿਨੇ ਮੈਂ ਇਕੱਲਾ ਹੀ ਹੁੰਦਾ। ਹੁਣ ਆਪਣੇ ਕੋਲ ਇੱਕ ਦੋ ਚਾਰ ਇਹਨਾਂ ਕੋਲੇ ਔਡਰ ਆਏ ਸੀ, ਆਪਾਂ ਉਹ ਦਿਖਾਉਣਾ, ਤੁਹਾਨੂੰ ਵੀ ਦਿਖਾਉਣਾ ਵੀ ਕੀ ਪ੍ਰੋਸੈਸ ਹੁੰਦਾ ਭੇਜਣ ਦਾ, ਕੀ ਕੀ ਔਡਰ ਆਇਆ ਸੀ ਦੱਸੋ।
ਤਾਂ ਆਇਆ ਆਪਣਾ ਹਾਰਮੋਨੀਅਮ ਬੱਚਿਆਂ ਵਾਲਾ, ਉਹ ਵਾਲਾ ਇੱਕ ਉਹ ਟਾਰਚ।
ਆਹ
ਹੂੰ।
ਇੱਕ ਤਾਂ ਮਿੱਤਰੋ ਆਹ ਔਡਰ ਆਇਆ, ਇਹਦੀ ਵੀਡੀਓ ਪਾਈ ਸੀ ਪਰਸੋਂ ਅਸੀਂ। ਬੱਚਿਆਂ ਦਾ ਹਾਰਮੋਨੀਅਮ ਜਿਹਾ ਇਹ, ਅਤੇ ਇਹਦੇ ਨਾਲ ਮਾਈਕ ਆ, ਬਹੁਤ ਵਧੀਆ ਚੀਜ਼ ਹੈ। ਬੱਚਾ ਮਤਲਬ ਵੀ ਐਕਟੀਵਿਟੀ ਬੱਚਾ ਕਰਦਾ ਰਹਿੰਦਾ, ਇਹਦੇ ਨਾਲ ਸਿੱਖਦਾ ਰਹਿੰਦਾ ਕੁਛ ਨਾ ਕੁਛ ਹੈ ਨਾ, ਉਂਗਲਾਂ ਉਂਗਲਾਈਆਂ ਮਾਰ ਕੇ। ਅਤੇ ਹੋਰ ਉਹਦਾ ਮੇਰੇ ਹੁੰਦੀ ਆ ਇਹ ਫੌਜੀ ਭਰਾ ਦਾ ਨਾ।
ਉਹ ਟਾਰਚ।
ਇਹ ਭਾਈ ਪਹਿਲਾਂ ਆਪਾਂ ਚੀਜ਼ ਲਾ ਲਈਏ, ਫਿਰ ਤੁਹਾਨੂੰ ਦੱਸਦੇ ਹਾਂ ਇਹਦੇ ਬਾਰੇ ਵੀ।
ਹਾਂ,
ਇਹ ਬਾਈ ਆਪਣਾ ਹੈਗਾ ਰਾਜਸਥਾਨ ਤੋਂ, ਪੰਜਾਬ ਤੋਂ ਕਿੱਥੋਂ ਆ ਇਹ, ਕਿੱਥੋਂ ਦਾ ਐਡਰੈਸ ਦੱਸਿਆ ਸੀ?
ਰਾਜਸਥਾਨ ਉਦੈਪੁਰ, ਉੱਥੋਂ ਹੀ ਨੇ।
ਅੱਛਾ, ਇਹ ਬਾਈ ਫੌਜੀ ਆ, ਘੈਂਟ ਲੱਗਿਆ ਬੰਦਾ ਬਾਈ।
ਹੋਰ ਕਿੱਥੋਂ ਨੇ?
ਵੀ ਵੀ ਗੱਲ ਕਰੀ ਆ ਬਾਈ ਨਾਲ, ਹੁਣ ਗੱਲ ਕਰਕੇ ਟੈ ਹੁਣੀ ਔਡਰ ਆਇਆ ਬਾਈ ਕੋਲ। ਕਹਿੰਦਾ ਬਾਈ ਯਾਰ ਸਾਨੂੰ ਸਭ ਤੋਂ ਵੱਡੀ ਖੁਸ਼ੀ ਤਾਂ ਸਾਨੂੰ ਇਹ ਹੁੰਦੀ ਆ ਜਦੋਂ ਬਾਈ ਅਗਲਾ ਕਹਿੰਦਾ ਵੀ ਤੁਸੀਂ ਪੰਜਾਬੀ ਹੋ, ਅਸੀਂ ਤੁਹਾਡੇ 'ਤੇ ਯਕੀਨ ਕਰਕੇ ਮਤਲਬ ਵੀ ਸਮਾਨ ਮੰਗਾਉਂਦੇ ਹੈ ਨਾ, ਸਾਨੂੰ ਇਹ ਚੀਜ਼ ਦੀ ਬਹੁਤ ਖੁਸ਼ੀ ਹੁੰਦੀ ਆ।
ਹੂੰ।
ਅਤੇ ਆਪਾਂ ਵੀ ਅਗਲੇ ਨੂੰ ਯਕੀਨ ਦਿਵਾਉਂਦੇ ਹਾਂ ਵੀ ਹਜੇ ਤੱਕ ਅਸੀਂ ਕਿਸੇ ਵੀ ਬੰਦੇ ਨਾਲ ਇੱਦਾਂ ਦੀ ਕੋਈ ਉਹ ਨਹੀਂ ਕਰੀ, ਠੱਗੀ ਚੋਰੀ ਵਾਲਾ ਕੋਈ ਵੀ ਆਪਾਂ ਨਾ ਕਰਨਾ ਨਾ ਕਰ ਨਾ ਕਰੀਏ, ਠੀਕ ਹੈ। ਵੀ ਆਪਣੀ ਆਪਦੀ ਮਿਹਨਤ ਦਾ ਜਿਹੜਾ ਸਾਨੂੰ ਬਣਦਾ ਉਹੀ ਬਹੁਤ ਆ, ਆਪਾਂ ਨੂੰ ਕੋਈ ਠੱਗੀ ਚਾਰੀ ਮਾਰਨ ਦੀ ਲੋੜ ਹੀ ਨਹੀਂ ਪੈਂਦੀ ਹੈ ਨਾ। ਅਤੇ ਉਹ ਫੌਜੀ ਆ ਭਰਾ, ਉਹ ਕਹਿੰਦਾ ਸਾਨੂੰ ਖਾਣਾ ਪ੍ਰੋਬਲਮ ਆਉਂਦੀ ਆ ਵੀ ਹਨੇਰਾ ਹੁੰਦਾ ਨਾ। ਅਤੇ ਮੈਂ ਬਾਈ ਨੂੰ ਆਖਿਆ, ਮੈਂ ਕਿਹਾ ਬਾਈ ਟੈਨਸ਼ਨ ਨਾ ਲੈ, ਤੈਨੂੰ ਚੀਜ਼ ਘੈਂਟ ਭੇਜਾਂਗੇ। ਬਾਈ ਨੇ ਇਹਦੀ ਵੀਡੀਓ ਦੇਖੀ ਸੀ। ਆ ਮਿੰਨੀ ਇਨਵਰਟਰ ਹੈ, ਪੰਜ ਸੌ ਰੁਪਈਆ ਪ੍ਰਾਈਜ਼ ਹੈ ਇਹਦਾ ਤੇ ਆਪਾਂ ਪੰਦਰਾਂ ਸੌ ਦਾ ਲਾਇਆ ਬਾਈ ਨੂੰ ਇਹ। ਤੇ ਤੁਹਾਨੂੰ ਚਲਾ ਕੇ ਵੀ ਚਲਾ ਕੇ ਵੀ ਦਿਖਾਉਣੇ ਤੁਹਾਨੂੰ।
ਬੋਲੀ ਜਾਂਦਾ ਦੁਕਾਨ 'ਚ।
ਬਹੁਤ ਘੈਂਟ ਚੀਜ਼ ਆ। ਮੈਂ ਬਾਈ ਨੂੰ ਆਖਿਆ ਵਾ ਤੈਨੂੰ ਲਾਂਭਾ ਨਹੀਂ ਆਉਣ ਦਿੰਦੇ ਐਟਮ ਦਾ। ਮੈਂ ਕਿਹਾ ਜੇ ਕੋਈ ਪ੍ਰੋਬਲਮ ਆਈ ਵੀ ਵੀਡੀਓ ਬਣਾ ਲਿਓ, ਹਨਾ। ਤੇ ਦੇਖੋ ਇਹਦੇ ਵਿੱਚ ਤੁਹਾਨੂੰ ਫੰਕਸ਼ਨ ਗਿਣਾਉਣੇ ਆ। ਦੇਖੋ ਇੱਕ ਤਾਂ ਆਹ ਟਾਰਚ ਹੋ ਗਈ, ਇਹ ਕਿੱਡੀ ਦੂਰ ਤੱਕ ਜਾਂਦੀ ਆ, ਦੇਖੋ ਚੈੱਕ ਕਰੋ, ਅੱਧਾ ਕਿਲੋਮੀਟਰ ਦੀ ਮਾਰ ਆ ਇਹਦੀ। ਇੱਕ ਇਹ ਬੈਟਰੀ ਹੋ ਗਈ, ਇੱਕ ਆਹ ਹੋ ਗਈ ਟਾਰਚ, ਹਨਾ। ਤੇ ਉਸ ਤੋਂ ਬਾਅਦ ਇਹ ਹੋ ਗਈ, ਉਸ ਤੋਂ ਬਾਅਦ ਇਹ ਤੇਜ਼ ਵੀ ਹੋ ਗਈ, ਉਸ ਤੋਂ ਬਾਅਦ ਇਹ ਆ ਗਈ ਰੈੱਡ ਬਲਿੰਕ ਕਰਦੀ ਆ ਬੱਤੀ। ਤੇ ਉਸ ਤੋਂ ਬਾਅਦ ਇਹਦੇ ਮਤਲਬ ਵੀ ਆਹ ਆ ਗਿਆ ਸੋਲਰ ਪੈਨਲ, ਇਹਦੇ ਨਾਲ ਇਹ ਚਾਰਜ ਹੋ ਜਾਂਦੀ ਹੈ ਦਿਨੇ। ਜੇ ਆਪਾਂ ਲਾਈਟ 'ਤੇ ਕਰਨਾ ਗਾ, ਲਾਈਟ 'ਤੇ ਵੀ ਚਾਰਜ ਹੋ ਜੂਗੀ ਇਹ, ਠੀਕ ਹੈ। ਦੋ ਆਪਸ਼ਨ ਇਹ ਹੋ ਗਈਆਂ ਤੇ ਬਾਕੀ ਇਹਦੇ ਆ ਦੋ ਆ ਗਈਆਂ ਬਲਮ, ਆਪਾਂ ਬਲਮ ਹੀ ਕਹਿੰਦੇ ਆ ਪੰਜਾਬੀ 'ਚ। ਤੇ ਇਹਦੇ ਨਾਲ ਤਾਰਾਂ ਕਾਫੀ ਲੰਬੀਆਂ ਨੇ, ਇਹਦੇ ਨਾਲ ਵੀ ਆਪਾਂ ਘੱਟ ਕਰ ਸਕਦੇ ਹਾਂ, ਵੱਧ ਵੀ ਟਾਰਚ ਜੇ ਆਪਾਂ ਨੂੰ ਵੱਧ ਚਾਨਣ ਚਾਹੀਦਾ ਵੱਧ ਵੀ ਕਰ ਸਕਦੇ ਹਾਂ, ਜੇ ਘੱਟ ਚਾਹੀਦਾ ਘੱਟ ਵੀ ਕਰ ਸਕਦੇ ਹਾਂ। ਕਾਫੀ ਦੂਰ ਤੱਕ ਜਿਵੇਂ ਭਰਾ ਫੌਜੀ ਆ, ਹੈ ਨਾ, ਉਹਨਾਂ ਨੂੰ ਮਤਲਬ ਵੀ ਕਈ ਭਰਾ ਉਹ ਰਲ ਕੇ ਖਾਣਾ ਖਾਂਦੇ ਆ, ਉਹਨਾਂ ਨੂੰ ਤਾਰ ਕਾਫੀ ਲੰਬੀ ਚਾਹੀਦੀ ਆ, ਉਸ ਕਰਕੇ ਇਹਦੀਆਂ ਤਾਰਾਂ ਕਾਫੀ ਲੰਬੀਆਂ ਨੇ ਅਤੇ ਉਹਨਾਂ ਨੂੰ ਬਹੁਤ ਵਧੀਆ ਰਹੂਗੀ ਇਹ ਚੀਜ਼। ਜੀ ਆਪਾਂ ਅੰਦਰੋਂ ਕੈਂਚੀ ਲਿਆਏ ਅਤੇ ਹੁਣ ਆਪਾਂ ਫੌਜੀ ਭਰਾ ਦੀ ਪਹਿਲਾਂ ਤਾਂ ਹਾਂ ਪੈਕ ਕਰਦੇ ਹਾਂ ਮਿੰਨੀ ਇਨਵਰਟਰ, ਹੈ ਨਾ। ਅਤੇ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੁੰਦਾ ਹੈਗਾ, ਜਿਹੜੀ ਆ ਫੋਮ ਆਉਂਦੀ ਹੈ ਪਹਿਲਾਂ ਇਹ ਚੜਾਵਾਂਗੇ ਡਬਲ ਕਰਕੇ, ਹੈ ਨਾ। ਅਤੇ ਉਸ ਤੋਂ ਬਾਅਦ ਫਿਰ ਆਪਾਂ ਜਿਹੜੀ ਆਹ ਦੂਸਰੀ ਫੋਮ ਆ ਗਈ ਇਹ ਵੀ ਲਾ ਦਾਂਗੇ, ਕਿਉਂਕਿ ਆਪਾਂ ਵੈਸੇ ਤਾਂ ਕਹਿੰਦੇ ਆ ਵੀ ਪ੍ਰੋਬਲਮ ਆਵੇ ਨਾ, ਹੈ ਨਾ। ਜੇ ਕੋਈ ਪ੍ਰੋਬਲਮ ਆਉਂਦੀ ਵੀ ਆ, ਭਰਾ ਨੂੰ ਕਿਹਾ ਵੀ ਵਾਪਸ ਭੇਜ ਦਿਓ, ਉਹ ਕਹਿੰਦੇ ਵੀ ਪ੍ਰੋਬਲਮ ਜੇ ਆ ਵੀ ਗਈ ਸਾਨੂੰ ਕਹਿੰਦੇ ਵਾਪਸ ਭੇਜਣੀ ਵੀ ਔਖੀ ਹੋ ਜਾਊ, ਇਹਨਾਂ ਕੋਲ ਟਾਈਮ ਨਹੀਂ ਹੁੰਦਾ, ਹੈ ਨਾ। ਅਤੇ ਆਪਾਂ ਤਾਂ ਕਹਿੰਦੇ ਵੀ ਪ੍ਰੋਬਲਮ ਆਵੇ ਨਾ, ਆਪਾਂ ਇੱਦਾਂ ਹੀ ਪੈਕ ਕਰਕੇ ਵਧੀਆ ਭੇਜਾਂਗੇ, ਪੈ ਵਧੀਆ ਪੈਕਿੰਗ ਕਰਕੇ ਭੇਜਾਂਗੇ ਭਰਾ ਨੂੰ, ਫੌਜੀ ਨੂੰ। ਅਤੇ ਆਪਣੇ ਲਈ ਦੇਖੋ ਜਾਨ ਤਲੀ 'ਤੇ ਧਰ ਕੇ ਬੈਠੇ ਹੁੰਦੇ ਆ ਭਾਈ, ਹੈ ਨਾ, ਬਾਰਡਰਾਂ 'ਤੇ, ਕੋਈ ਜੰਗਲਾਂ 'ਚ, ਕੋਈ ਕਿਤੇ, ਹੈ ਨਾ। ਅਤੇ ਇਸ ਲਈ ਆਪਾਂ ਵਧੀਆ ਪੈਕਿੰਗ ਕਰਕੇ ਭੇਜਾਂਗੇ ਭਰਾ ਨੂੰ। ਅਤੇ ਫਿਰ ਇਹਦੀ ਪੈਕਿੰਗ ਕਰਾਂਗੇ ਵਧੀਆ, ਪੂਰੀ ਪੈਕਿੰਗ ਕਰਕੇ ਭੇਜਾਂਗੇ, ਕੋਈ ਆਪਾਂ ਕਿਰਸ ਨਹੀਂ ਕਰਨੀ ਪੈਕਿੰਗ ਕਰਨ ਦੇ ਵਿੱਚ, ਹੈ ਨਾ। ਅਤੇ ਉਹ ਚਲੋ ਹੁਣ ਉਹ ਰੋਟੀਆਂ ਬਣਾਉਣ ਲੱਗ ਗਏ, ਤੁਹਾਨੂੰ ਪੈਕਿੰਗ ਕਰਕੇ ਦਿਖਾਈ ਦਿੰਦੇ ਕਿਵੇਂ ਹੁੰਦੀ ਆ। ਵੈਸੇ ਤੁਹਾਨੂੰ ਦਿਖਾ ਦਾਂਗੇ ਪੈਕਿੰਗ ਕਿਵੇਂ ਕਰੀ ਆਪਾਂ। ਅਤੇ ਹੁਣ ਵੈਸੇ ਆਹ ਜਿਹੜੀ ਆਹ ਇਹਦੇ ਵਿੱਚ ਹੁੰਦਾ, ਇਹ ਵਿੱਚ ਹੀ ਹੁੰਦਾ ਗਾ ਇਹਦੇ, ਇਹ ਤਾਂ ਚਲੋ ਆਪਣਾ ਸਿੰਪਲ ਹੀ ਆ, ਜਿਹੜਾ ਇਹਦੇ ਵਿੱਚ ਸੀਗਾ ਉਹੀ ਆ ਸਾਰਾ ਕੁਛ। ਹੁਣ ਇਹਨੂੰ ਆਪਾਂ ਪੈਕਿੰਗ ਕਰਦੇ ਹਾਂ ਅਤੇ ਫਿਰ ਆਪਾਂ ਤੁਹਾਨੂੰ ਅੰਦਰੋਂ ਦਿਖਾਵਾਂਗੇ ਜਿਹੜਾ ਆਪਣਾ ਮਿਸਤਰੀ ਦਾ ਕੰਮ ਚੱਲ ਰਿਹਾ, ਹੈ ਨਾ। ਅਤੇ ਵੈਸੇ ਕਾ ਟਾਈਮ ਵੀ ਕਾਫੀ ਹੋ ਗਿਆ। ਚਲੋ ਹੁਣ ਆਪਾਂ ਪਹਿਲਾਂ ਪੈਕਿੰਗ ਕਰ ਲਈਏ ਫਿਰ।
ਤੇ ਹਾਂਜੀ ਮਿੱਤਰੋ, ਇਹ ਹੋ ਗਏ ਨੇ ਮੇਰੇ ਨਾਲ ਗੁੱਸੇ। ਮੂੰਹ ਦੇਖੋ ਇਹਨਾਂ ਦਾ, ਮੇਰੇ ਨਾਲ ਹੋ ਗਏ ਨੇ ਗੁੱਸੇ, ਹੋ ਗਈਆਂ ਲੜੋ ਲੜਾਈਆਂ, ਹੂੰ ਰੁੱਸੇ ਰਸਾਈਆਂ, ਟੜਾਈਆਂ ਹੈ। ਦੇਖਾਂ ਚੱਕਿਓ ਚਾਹ ਨਹੀਂ। ਗੁੱਸੇ ਨਾ ਹੋਇਆ ਕਰਨੀ, ਮੇਰੀ ਜਾਨ ਨਿਕਲ ਜੂ। ਗੁੱਸੇ ਨਾ ਹੋਇਆ ਕਰਨੀ, ਮੇਰੀ ਜਾਨ ਨਿਕਲ ਜੂ।
ਪਰਾਂ ਹੋ ਜਾ ਯਾਰ ਮੈਥੋਂ।
ਦੇਖ, ਮੂੰਹ ਤਾਂ ਦਿਖਾ ਦੇ।
ਬਾ ਪਰਾਂ ਹੋ ਜਾ,
ਗੁੱਸੇ ਨਾ ਹੋਇਆ ਕੋਨੀ, ਮੇਰੀ ਜਾਨ ਨਿਕਲ ਜੂ। ਦੇਖਾਂ, ਗੁੱਸੇ ਹੋ ਗਈ ਅੱਜ ਇਹ ਮੇਰੇ ਨਾਲ ਬਾਈ, ਗੁੱਸੇ ਹੋ ਗਈ।
ਪਰਾਂ ਹੋ ਜਾ, ਪੈਕ ਕਰ ਦਾਂਗੇ ਆ, ਮੈਂ ਡਿਲੀਟ ਕਰੂੰਗਾ ਇਹਨੂੰ, ਲਾਈ ਚੱਲ।
ਹੂੰ ਮੈਂ ਰੋਟੀ ਵੀ ਬਣਾ ਕੇ ਆ ਗਈ ਅੰਦਰ। ਸਾਡੀਆਂ ਲੜੋ ਲੜਾਈਆਂ ਹੋ ਗਈਆਂ ਸੀ, ਮੈਂ ਦੁਕਾਨ 'ਚ ਅੰਦਰ ਵੀ ਵਗ ਗਈ ਸੀ ਤੇ ਇਹਨਾਂ ਨੇ ਆਹ ਪੈਕਿੰਗ ਕਰਨ ਲੱਗ ਗਏ, ਪਰ ਮੰਨੇ ਨਹੀਂ। ਮੈਨੂੰ ਐ ਸੀ ਚੱਲ ਮੈਂ ਰੋਟੀ ਬਣਾਉਂਦੇ ਬਣਾਉਂਦੇ ਗੁੱਸਾ ਠੰਡਾ ਹੋ ਜੂ, ਹੋਇਆ ਨਹੀਂ। ਦੇਖਾਂ,
ਬਸ ਅੰਦਰ ਹੀ ਵਗ ਜਾ ਤੂੰ।
ਲੈ ਹੁਣ ਰੋਟੀ ਤਾਂ ਮੈਂ ਤਾਂ ਬਣਾਉਣੀ ਸੀ, ਰੋਟੀ ਅੰਦਰ ਜਾਣੀ ਸੀ। ਪਤਾ ਨਹੀਂ ਕਾਹਦੇ ਵਾਸਤੇ ਗੁੱਸੇ ਹੋਏ, ਮੈਨੂੰ ਇਹ ਹੀ ਨਹੀਂ ਪਤਾ ਲੱਗਿਆ ਅਜੇ ਤੱਕ। ਚੰਗਾ ਇਹ ਤਾਂ ਦੱਸ ਦੇ, ਗੁੱਸੇ ਕਾਹਤੋਂ ਹੋਇਆ ਸੀ?
ਹੂੰ
ਹੂੰ ਕਾਹਤੋਂ ਹੋਇਆ ਸੀ? ਦੱਸੀ, ਦੱਸੀ, ਦੱਸ ਦੇ। ਗੱਡੀਆਂ ਗੁੱਸੇ ਹੋ ਗਈਆਂ ਜਮਾਂ, ਲਾਲ ਬੱਤੀਆਂ ਹੋ ਗਈਆਂ ਲਾਲ, ਮਸਾਂ ਹੀ ਮੰਨਣਗੀਆਂ। ਚੱਲ ਕਮੈਂਟ ਕਰਿਓ ਬਈ ਸਾਰੇ ਜਾਣੇ ਵੀ ਗੁੱਸੇ ਨਾ ਹੋਇਆ ਕਰ, ਹਨਾ ਵੀ ਐਂ ਕਿ ਗੁੱਸੇ ਹੁੰਦੇ ਹੁੰਦੇ ਨੇ। ਦੇਖੋ ਹਨੇਰਾ, ਮੱਛਰ। ਬੋਲੋ, ਆਓ ਬੋਲਦੇ ਨੀ ਹੁਣ, ਆਓ ਬੋਲਦੇ ਨੀ ਹੈਂ। ਉਹ ਕੀ ਕਹਿੰਦੇ ਹੁੰਦੇ ਨੇ? ਉਹ ਜੀ ਬੋਲ ਨਹੀਂ, ਉਹ ਜੀ ਸੁਣਦੇ ਹੋ? ਉਹ ਜੀ ਸੁਣਦੇ ਹੋ? ਉਹ ਮਹਾ ਮੰਮੀ ਮੰਮੀ ਪਾਪੇ ਨੂੰ ਕੀ ਕਹਿੰਦੀ ਹੁੰਦੀ ਆ? ਹੈਂ, ਬੋਲਦਾ ਨੀ, ਸੁੱਤਾ ਪਿਆ ਹੋਊ ਪਾਪੇ ਨੂੰ ਜੇ ਉਠਾਉਣਾ ਹੋਊਗਾ, ਮੰਮੀ ਐ ਤਾਂ ਕਹਿੰਦੀ ਨੀ ਉੱਠ ਜਾ, ਕਹੂਗੀ ਹੈਂ ਬੋਲਦਾ ਨੀ। ਦੱਸਿਓ, ਓ ਬੋਲਦਾ ਨੀ। ਇਹ ਗੁੱਸੇ ਤਾਂ ਤਕੜਾ ਹੀ ਗੁੱਸੇ ਹੋ ਗਿਆ, ਹੁਣ ਨੀ ਬੋਲਦਾ ਭਾਈ।
ਲਓ ਜੀ ਦੇਖੋ, ਫੌਜੀ ਭਰਾ ਵਾਸਤੇ ਕਿੰਨਾ ਵਧੀਆ ਪੈਕ ਕਰਿਆ। ਦੇਖੋ ਆਪਾਂ ਵਿੱਚ ਵੀ ਇਹਦੇ ਫੋਮ ਲਾਈ ਆ, ਉੱਤੇ ਆ ਵੀ ਲਾਈ ਆ, ਤੇ ਦੂਰੀ ਤੀਰੀ ਲਾ ਕੇ ਆਪਾਂ ਬਾਕਸ ਦੇ ਉੱਤੇ ਵੀ ਲਾਤੀ, ਤੇ ਵੀ ਭਰਾ ਨੂੰ ਕੋਈ ਦਿੱਕਤ ਨਾ ਆਵੇ ਹਨਾ। ਤੇ ਉੱਪਰ ਆ ਲਾਵਾਂਗੇ ਟੇਪ ਵਾਈਟ। ਇੰਨੀ ਪੈਕਿੰਗ ਅਸੀਂ ਕਦੇ ਕਰੀ ਨਹੀਂ ਹੈਗੀ। ਗੱਲ ਇਹ ਵੀ ਨਹੀਂ ਹੈਗੀ ਵੀ ਆਪਾਂ ਦੂਸਰਿਆਂ ਨੂੰ ਬਿਨਾਂ ਸੇਫਟੀ ਤੋਂ ਭੇਜ ਦਿੰਦੇ ਆ, ਗੱਲ ਇਹ ਹੁੰਦੀ ਆ ਵੀ ਚਲੋ ਉਹਨਾਂ ਨੂੰ ਵੀ ਸੇਫਟੀ ਨਾਲ ਭੇਜਦੇ ਆ, ਪਰ ਗੱਲ ਇਹ ਆ ਵੀ ਇਹਨਾਂ ਨੂੰ ਜੇ ਕੋਈ ਪ੍ਰੋਬਲਮ ਆਉਂਦੀ ਵੀ ਆ, ਇਹਨਾਂ ਨੂੰ ਵਾਪਸ ਕਰਨੀ ਔਖੀ ਆ ਹਨਾ। ਚਲੋ ਵੀ ਆਪਾਂ ਇੰਡੀਆ ਦੇ ਵਿੱਚ ਆਪਣੇ ਜੇ ਘਰਾਂ ਦੇ ਵਿੱਚ ਕੋਈ ਆਈਟਮ ਮੰਗਾਉਂਦਾ ਤਾਂ ਆਪਾਂ ਚੇਂਜ ਵੀ ਉਹ ਕਰ ਲੈਂਦੇ ਆ ਜੇ ਕੋਈ ਪ੍ਰੋਬਲਮ ਆਉਂਦੀ ਆ ਬਾਕਸ ਖੋਲ੍ਹਣ ਵੇਲੇ।
ਓਏ ਲੱਤਾਂ ਨਾ ਮਾਰੋ।
ਇਹਨਾਂ ਨੂੰ ਵੀ ਮਤਲਬ ਵੀ ਇਹ ਭਰਾ ਨੂੰ ਮੈਂ ਕਿਹਾ ਸੀਗਾ, ਉਹ ਕਹਿੰਦੇ ਭਰਾ ਕਹਿੰਦੇ ਜੇ ਦਿੱਕਤ ਆ ਗਈ ਨਾ ਸਾਨੂੰ ਮੋੜਨਾ ਔਖਾ ਹੋ ਜੂ, ਵੀ ਸਾਨੂੰ ਕੋਰੀਅਰ ਵਾਪਸ ਭੇਜਣਾ ਔਖਾ ਹੋ ਜੂ। ਉਸ ਕਰਕੇ ਵੀ ਆਪਾਂ ਪੈਕਿੰਗ ਹੀ ਡਬਲ ਡਬਲ ਕਰਕੇ ਫੋਮ ਲਾ ਕੇ ਫੇਰ ਭੇਜੀ।
ਉਹ
ਪੀਤੂ ਇੱਥੇ ਸਕੂਲ ਦਾ ਕੰਮ ਇੱਥੇ ਚੱਕ ਲਈ ਦੁਕਾਨ ਤੇ, ਉਰੇ ਕਰਦੀ ਆ ਬੁੱਕਾਂ, ਇੱਥੇ ਚੱਕ ਲਈ, ਇੱਥੇ ਕਰਕੇ ਹਟੀ ਆ, ਅੰਦਰ ਨਹੀਂ ਕਰਦੀ। ਬੋਲ ਤਾਂ ਪਾ ਮੇਰੇ ਨਾਲ, ਝਾਕ ਤਾਂ ਲੈ। ਹਜੇ ਤੱਕ ਹਜੇ ਤੱਕ ਗੁੱਸੇ ਹੈ ਗੱਡੀ, ਹਜੇ ਤੱਕ ਬੋਲੀ ਨਹੀਂ ਮੇਰੇ ਨਾਲ। ਪੀਤੂ ਨੂੰ ਕਹਿਦਾ ਕਿ ਪੀਤੂ ਮੰਮਾ ਨੂੰ ਕਹਿ ਦੇ ਵੀ ਮੇਰਾ ਬਲੌਗ ਬਣਾਏ, ਪਰ ਬੋਲਦੀ ਨਹੀਂ ਗੱਡੀ।
ਉੜਿਆ ਉੜਿਆ ਮੈਂ ਉਹਨਾਂ ਹੂੰ
ਬੋਲਦੇ ਨਹੀਂ ਹੈਂ? ਓ ਹਾਂਜੀ, ਸੁਣਦੇ ਹੋ?
ਪਾਂਡਾ ਜਾ ਪਾਂਡਾ ਦੇ ਉੱਪਰ
ਪੂਰਾ ਇਹਨਾਂ ਨੂੰ ਹੋ ਗਏ ਡੇਢ ਘੰਟਾ ਹੋ ਗਿਆ ਗੁੱਸਿਆਂ ਨੂੰ, ਹਜੇ ਤੱਕ ਗੱਡੀ ਬੋਲੀ ਨਹੀਂ।
ਇਹ ਆਪ ਹੀ ਮੰਗੇ।
ਪੀਤੂ ਕਹਿੰਦਾ ਮੈਂ ਖੇਡ ਦੇਖਣੀ ਆ ਚਲਾ ਕੇ। ਆਹ ਦੇਖੋ, ਆਪਾਂ ਦੁਕਾਨ ਤੇ ਬੈਠੇ ਹਾਂ, ਅੱਠ ਵੱਜ ਗਏ ਨੇ ਤੇ ਆ ਬੜੇ ਸ਼ੌਂਕ ਨਾਲ ਪੈਕ ਕਰਿਆ। ਸੌਫਟ ਸੌਫਟ ਆ, ਜਮਾ ਸੌਫਟ। ਤੇ ਹੁਣ ਆਪਾਂ ਤੁਹਾਨੂੰ ਉੱਧਰੋਂ ਦਿਖਾ ਕੇ ਲਿਆਉਣੇ ਆ। ਤੇ ਜਿਹੜਾ ਆਪਣਾ ਇੱਧਰ ਮਿਸਤਰੀ ਦਾ ਕੰਮ ਚੱਲ ਰਿਹਾ, ਵੈਸੇ ਲਾਈਟਾਂ ਬੰਦ ਹੋ ਗਈਆਂ। ਹੁਣ ਆਪਾਂ ਨਾ ਗੇਟ ਇੱਥੋਂ ਆ ਦੇਖੋ, ਤੁਸੀਂ ਕਹਿ ਰਹੇ ਸੀ ਸਾਰੇ ਕਮੈਂਟਾਂ 'ਚ ਵੀ ਇੱਥੇ ਭਰਤ ਪਾਓ, ਇੱਥੇ ਭਰਤ ਪਾਓ। ਹੁਣ ਆਪਾਂ ਭਰਤ ਦੇਖਦੇ ਹਾਂ। ਪਹਿਲਾਂ ਆਪਣਾ ਮੂਹਰੇ ਆਪਾਂ ਇੱਥੇ ਬਾਹਰ ਰੱਖਾਂਗੇ। ਜਿਹੜੀ ਆ ਦੁਕਾਨ ਸੀ ਆਪਣੀ ਆਰ ਜੀ ਸਾਰੀ ਢਾਹ ਤੀ ਆਪਾਂ, ਦੇਖੋ ਚੈੱਕ ਕਰੋ, ਉਹ ਇਕੱਲਾ ਸ਼ਟਰ ਰਹਿ ਗਿਆ। ਇੱਧਰ ਦੁਕਾਨ ਪੈ ਗਈ ਤੇ ਉਹ ਜਿਹੜਾ ਬਾਰ ਹੈਗਾ ਸ਼ਟਰ ਰਹਿ ਗਿਆ ਇਕੱਲਾ ਜਿਹੜਾ, ਉਹਨੂੰ ਚੱਕ ਕੇ ਇੱਥੇ ਆਪਾਂ ਸੈਂਟਰ ਬਾਰ, ਮੇਨ ਬਾਰ ਇੱਥੇ ਰੱਖਣਾ ਆਪਾਂ। ਆਹ ਹੁਣ ਵੀ ਚਾਦਰਾਂ ਲਾ ਕੇ ਡੈਡੀ ਨੇ ਉਹ ਕਰਿਆ ਰਾਹ ਬੰਦ, ਰਾਤ ਨੂੰ ਡੇਲੀ ਔਖਾ ਹੋ ਜਾਂਦਾ ਹੁਣ, ਤੇ ਮਿਸਤਰੀ ਨਹੀਂ ਮਿਲ ਰਿਹਾ। ਆਹ ਦੁਕਾਨ ਪੈ ਰਹੀ ਹੈ ਇੱਧਰ ਤੇ ਆਹ ਇੱਧਰ ਸੈਂਟਰ 'ਤੇ ਆਪਾਂ ਬਾਹਰ ਰੱਖਾਂਗੇ। ਆਹ ਚਾਦਰਾਂ ਪੈ ਇੱਥੇ ਚਾਦਰਾਂ ਧਰਨੀਆਂ ਪੈਂਦੀਆਂ ਨੇ ਡੇਲੀ ਰਾਹ ਬੰਦ ਕਰਨ ਵਾਸਤੇ। ਤੇ ਆਹ ਮਸ਼ੀਨ ਰਹਿ ਗਈ ਪੱਟਣ ਵਾਲੀ, ਇੰਜਣ ਰਹਿੰਦਾ ਪੱਟਣ ਵਾਲਾ। ਤੇ ਸਮਾਨ ਆਪਣਾ ਕਾਫੀ ਇੱਥੋਂ ਚੱਕ ਲਿਆ ਸੀ ਜਿਹੜਾ ਹੈਗਾ ਸੀ। ਇੱਟਾਂ ਪਾ ਕਾਫੀ ਇਕੱਠੀਆਂ ਹੋ ਗਈਆਂ ਆਹ ਦੁਕਾਨ ਦੀਆਂ। ਤੇ ਆਹ ਦੇਖੋ, ਆਹ ਰਹਿ ਗਈਆਂ, ਚਾਦਰਾਂ ਚੱਕ ਲਈਆਂ ਸੀ। ਆਹ ਚਾਦਰਾਂ ਇਸੇ ਦੁਕਾਨ ਦੀ ਨੇ ਜਿਹੜੀਆਂ ਇੱਥੇ ਆਰ ਜੀ ਤੁਸੀਂ ਦੇਖੀ ਹੋਣੀ ਆਪਣੇ ਬਲੌਗ ਦੇ ਵਿੱਚ। ਤੇ ਇੱਥੇ ਸਮਾਨ ਕਾਫੀ ਪਿਆ ਸੀ ਨਾ। ਤੇ ਆਹ ਦੇਖੋ, ਆਹ ਚਾਦਰਾਂ ਚੂਦਰਾਂ ਇੱਧਰ ਆਹ ਗੇਟ ਪਿਆ ਆਪਣਾ। ਦੇਖਾਂਗੇ ਡੈਡੀ ਬਰਾਂਡਾ ਪਾਉਣ ਨੂੰ ਕਹਿੰਦੇ ਆ, ਪਹਿਲਾਂ ਵਾਂਗੂ ਦਰਵਾਜ਼ਾ, ਜਿਵੇਂ ਆਪਣਾ ਮੇਨ ਬਾਰ ਹੁੰਦਾ ਜਿਹੜਾ, ਉੱਥੇ ਦਰਵਾਜ਼ਾ ਹੁੰਦਾ ਜਿਹੜਾ, ਉਹ ਪਾਉਣ ਨੂੰ ਕਹਿੰਦੇ ਆ। ਆਪਾਂ ਕਿਹਾ ਸੀ ਵੀ ਨਾ ਪਾਓ ਹੈ ਨਾ ਦਰਵਾਜ਼ਾ, ਹੁਣ ਲੋੜ ਹੀ ਨਹੀਂ ਹੈਗੀ। ਉੱਥੇ ਜਿਹੜੇ ਉਹ ਕਮਰੇ ਆ ਉਹਨਾਂ ਨੂੰ ਢਾਹ ਕੇ ਮਸ਼ੀਨਰੀ ਖੜ੍ਹਾਉਣ ਨੂੰ ਐਂ ਲੰਬਾ ਬਰਾਂਡਾ ਬਣਾ ਦਾਂਗੇ। ਕਮਰੇ ਢਾਹ ਕੇ ਇੱਥੇ ਹੀ ਦਰਵਾ ਆਹ ਬਰਾਂਡਾ ਬਣਾ ਲਾਂਗੇ ਮਸ਼ੀਨਰੀ ਖੜ੍ਹਾਉਣ ਨੂੰ। ਆ ਸਾਰੀ ਭਰਤ ਪੈ ਜੂ ਇਹਦੇ ਬਰਾਬਰ ਅਤੇ ਬਹੁਤ ਵਧੀਆ ਬਣ ਜੂ ਵਿਹੜਾ ਆਪਣਾ। ਆਹ ਜਿਪਸੀ ਵੀ ਮੈਂ ਕੱਢੂੰਗਾ, ਇਹ ਮੈਂ ਵੇਚ ਕੇ ਆਊਂਗਾ ਜਦੋਂ ਰਾਹ ਬਣ ਗਿਆ ਨਾ। ਇਹਨੂੰ ਮੈਂ ਹੀ ਸੁੱਟ ਕੇ ਆਊਂ ਕਬਾੜੀ 'ਚ, ਐਂ ਨਹੀਂ ਡੈਡੀ ਤਾਂ ਮੰਨਦੇ ਨਹੀਂ ਹੈਗੇ। ਆਹ ਦੇਖੋ, ਅੱਜ ਇੱਥੋਂ ਇੱਟਾਂ ਕੱਢ ਰਹੇ ਸੀ ਸਾਰੀਆਂ, ਆਹ ਵਿਹੜੇ ਦੀਆਂ ਇੱਟਾਂ, ਵਿਹੜੇ ਦੀਆਂ ਇੱਟਾਂ ਉੱਟਾਂ ਕੱਢ ਕੇ ਸਾਰ। ਅਤੇ ਆਹ ਬਾਕੀ ਆਹ ਕਮਰਾ ਰਹਿ ਗਿਆ, ਰਸੋਈ ਰਹਿ ਗਈ। ਉਸ ਤੋਂ ਬਾਅਦ ਭਰਤ ਦਾ ਕੰਮ ਆਪਣਾ, ਪਹਿਲਾਂ ਪੁਲੀ ਬਣਾਉਣੀ ਪਊ ਆਪਾਂ ਨੂੰ, ਫਿਰ ਇੱਧਰ ਦੀ ਟਰੈਕਟਰ ਚੜ੍ਹਿਆ ਕਰੂਗਾ ਹੈ ਨਾ। ਜਿਹੜਾ ਉਹ ਰਾਹ ਬੰਦ ਸੀ ਉਹ ਵੀ ਬੰਦ ਹੋ ਗਿਆ ਦੁਕਾਨ ਕਰਕੇ ਆਪਣਾ ਮੇਨ। ਅਤੇ ਹੁਣ ਆਪਾਂ ਦੁਕਾਨ 'ਤੇ ਬੈਠੇ ਸੀ, ਅੱਠ ਵੱਜ ਰਹੇ ਨੇ। ਅਤੇ ਹੁਣ ਆਪਾਂ ਪੀਤੂ ਕਹਿੰਦੀ ਤੁਸੀਂ ਵਾਅਦਾ ਕਰਿਆ ਸੀ, ਮੈਂ ਰਾਤ ਇਹਨੂੰ ਕਹਿ ਤਾ ਵੀ ਆਹ ਖੇਡ ਤੂੰ ਖੇਡ ਲਈ ਇਹਦੇ ਨਾਲ, ਉਹ ਤਾਂ ਖੋਲ੍ਹੀ ਨਹੀਂ ਹੈਗੀ ਹਜੇ, ਪਰ ਆਹ ਖੋਲ੍ਹ ਲਈ ਇਹਨੇ ਸਲਾਈਡਿੰਗ ਜਿਹੀ ਵਾਲੀ। ਲਾਈਟਾਂ ਕਾਹਤੋਂ ਬੰਦ ਕਰੀਆਂ ਲਾਡੋ?
ਡੈਡੀ ਆਏ ਤਾਂ ਚੱਲ।
ਕੋਈ ਨਹੀਂ, ਅੰਦਰ ਦੇਖ ਲਿਓ। ਉਹ ਕਹਿੰਦਾ ਸੀ ਪੀਤੂ, ਅਸੀਂ ਨਾ ਰਾਤ ਇਹਦੀ ਵੀਡੀਓ ਦੇਖੀ, ਘੈਂਟ ਚੱਲਦਾ ਚੀਜ਼ ਇਹ। ਮਾਂ ਪੁੱਤ ਹੁਣ ਤਾਂ ਟਾਈਮ ਨਹੀਂ ਹੈਗਾ, ਇਹ ਸਵੇਰੇ ਕਾਫੀ ਟਾਈਮ 'ਚ ਜੁੜੂਗਾ ਇਹ। ਤੇ ਤੁਸੀਂ ਆਹ ਚਲਾ ਲਓ ਰਿਮੋਟ ਨਾਲ। ਤੂੰ ਕੀ ਦੇਖਣਾ ਸੀ ਨੂਰੇ? ਚਲਾ ਲਾ ਨੂੰ ਆਹ ਪੀਤੂ, ਹੁਣ ਨੂਰੇ ਨੂੰ ਚਲਾ ਲੈਂਦੇ। ਪੀਤੂ, ਉਹ ਪੀਤੂ, ਨੂਰ ਨੂੰ ਚਲਾ ਲੈਂਦੇ ਪੁੱਤ, ਪਾ ਦੋ ਸੈੱਲ ਉਹਦੇ 'ਚ। ਤੇ ਤੁਹਾਨੂੰ ਬਾਹਰੋਂ ਵੀ ਦਿਖਾਈ ਦਿੰਨੇ ਆਪਾਂ। ਆਹ ਦੇਖੋ, ਆਹ ਸ਼ਟਰ ਹੀ ਰਹਿ ਗਿਆ ਇਕੱਲਾ, ਤੇ ਆਹ ਸਾਰਾ ਆਪਣਾ।
ਨਵੀਂ ਜਿਹੀ ਦੁਕਾਨ ਕਰੀ ਇੱਕ ਬਾਈ ਨੇ ਕਿਸੇ ਨੇ।
ਆ ਜਾਓ ਜੀ, ਆ ਜਾਓ। ਹਾਂਜੀ ਹਾਂਜੀ। ਜਿਹੜਾ ਦਰਵਾਜ਼ਾ ਸੀ ਆਪਣਾ ਸਾਰਾ ਅੱਜ ਟਰੈਕਟਰ ਨਾਲ ਢਾਇਆ ਇਹ, ਉਹ ਰਹਿ ਗਿਆ ਸੀ ਇਕੱਲਾ ਬਨੇਰਾ ਜਿਹਾ। ਤੇ ਬਾਕੀ ਆਹ ਦੇਖੋ ਸਾਰੀ ਕੰਧ ਕੁੰਧ ਕਰੀ ਜਾਂਦੇ ਆ ਕੰਮ, ਮਿਸਤਰੀ ਦਾ ਚੱਲੀ ਜਾਂਦਾ। ਆਓ ਜੀ,
ਕਿਵੇਂ ਆ?
ਆ ਜਾਓ, ਬਲੌਗ ਚ ਲੈ ਲਈਏ।
ਹਾਂ ਹਾਂ, ਆ ਗਿਆ ਮੈਂ।
ਆ ਜਾਓ ਫਿਰ,
ਖੀਰ ਵੇਚ ਰਿਹਾ।
ਕੀ ਸੇਵਾ ਕਰੀ? ਆ ਜਾਓ,
ਮੈਂ ਨਵੀਂ ਦੁਕਾਨ ਆ, ਮੈਂ ਦੇਖੀ ਦੀ ਵੀਡੀਓ ਤੇਰੀ।
ਆ ਜਾਓ ਫਿਰ।
ਹਾਂ, ਮੈਂ ਦੇਖ ਕੇ ਆਇਆ। ਮੈਂ ਕਿਹਾ ਚੱਲ ਚੱਲਦੇ ਆ ਬਾਈ ਕੋਲੇ। ਮੈਂ ਕਿਹਾ ਉਹ ਗੱਦਾ ਆ ਵੀ ਨਵੀਂ ਚਲਾ ਦੋ ਗੱਦਾ ਆ ਸੋਫੇ ਹੈ
ਹੈਂ, ਗੱਦਾ ਉਹ ਹੈਗਾ, ਹਾਂ ਉਹ ਮੰਗਾਉਣ ਵਾਲੇ ਆ ਜਾਓ, ਕੋਈ ਨਹੀਂ ਦਿਖਾ ਦਿੰਦੇ ਆ।
ਵੀਡੀਓ ਪਾਈ ਦੀ। ਮੈਂ ਮੈਂ ਆਹ ਸੋਫੇ ਲੈ ਗਿਆ ਮੈਂ।
ਅੱਛਾ, ਤੇ ਆਪਣਾ ਮਿੱਤਰ ਹੈ ਇਹ, ਆਇਆ ਦੁਕਾਨ ਤੇ।
ਹੋਰ
ਚਲੋ ਹੁਣ ਆਪਾਂ ਅੰਦਰ ਜਾ ਕੇ ਮਿਲਦੇ ਆ, ਬੱਚੇ ਖੇਡੀ ਜਾਂਦੇ ਆ ਜੀ।
ਆ ਗਿਆ ਬੰਦੂਕ ਜੀ।
ਹੈਂ,
ਆ ਬੰਦੂਕ ਜੀ ਕੀ ਆ?
ਇਹਦਾ ਵੈਕਿਊਮ ਹੈ।
ਅੱਛਾ।